ਪੇਸ਼ੀ ਦੇ ਦੌਰਾਨ ਭੱਜਣ ਵਾਲੇ ਕੈਦੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਪੂਰਾ ਮਾਮਲਾ ਤੁਹਾਨੂੰ ਦੱਸ ਦਈਏ ਕਿ ਸ਼੍ਰੀ Muktsar ਸਾਹਿਬ ਦਾ ਹੈ, ਜਿੱਥੇ ਕਿ Muktsar ਪੁਲਿਸ ਦੇ ਵੱਲੋਂ ਇੱਕ ਐਨਡੀਪੀਐਸ ਐਕਟ ਦੇ ਤਹਿਤ ਕੈਦੀ ਨੂੰ Muktsar ਦੀ ਅਦਾਲਤ ਦੇ ਵਿੱਚ ਪੇਸ਼ੀ ਦੇ ਦੌਰਾਨ ਲਿਆਂਦਾ ਗਿਆ ਸੀ, ਜਿੱਥੇ ਕਿ ਬਖਸ਼ੀਖਾਨੇ ਦੇ ਵਿੱਚੋਂ ਇਹ ਕੈਦੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਇਸ ਕੈਦੀ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਰਚ ਦੇ ਦੌਰਾਨ ਇਸ ਕੈਦੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇਸ ਦੇ ਸਾਥੀ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਤੇ ਇੱਕ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਸੀ, ਜਿਸ ਤੋਂ ਬਾਅਦ Muktsar ਪੁਲਿਸ ਦੇ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਸੀ, ਜਿੱਥੋਂ ਕਿ ਬਖਸ਼ੀਖਾਨੇ ਦੇ ਵਿੱਚੋਂ ਇਹ ਕੈਦੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਇਸ ਦੇ ਸਾਥੀ ਸਮੇਤ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਮਾਮਲੇ ਸੰਬੰਧੀ ਐਸਪੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਤਾਂ ਕੀ ਕੁਝ ਖੁਲਾਸੇ ਹੋ ਰਹੇ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਅ, ਮਿਤੀ ਦੋ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਦੋਸ਼ੀ ਜਸ਼ਨਦੀਪ ਸਿੰਘ, ਜੋ ਕਿ ਐਨਡੀਪੀਐਸ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਸੀ, ਉਹ ਦੌਰਾਨੇ ਆਪਣੀ ਤਰੀਕ ਪੇਸ਼ੀ ਤੇ ਉਹ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਭੱਜ ਗਿਆ ਸੀ ਕੋਰਟ ਕੰਪਲੈਕਸ ਸ਼੍ਰੀ Muktsar ਸਾਹਿਬ ਤੋਂ, ਜਿਸ ਤੇ ਕਿ ਮੁਕੱਦਮਾ ਨੰਬਰ ਸਤੱਤਰ ਮਿਤੀ ਦੋ ਪੰਜ ਚੌਵੀ ਦਰਜ ਰਜਿਸਟਰ ਹੋਇਆ ਤੇ ਸਾਡੀ ਸੀਆਈਏ ਟੀਮ ਤੇ ਐਸਐਚਓ ਸਿਟੀ, ਐਸਐਚਓ ਸਦਰ ਮਾਨਯੋਗ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਇਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਨੇ ਕਿ ਇਸ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਤੇ ਇਸ ਦੇ ਨਾਲ ਹੀ ਇੱਕ ਕਰਨ ਏਲੀਅਸ ਕਾਂਚਾ ਨਾਂ ਦਾ ਵਿਅਕਤੀ, ਜਿਹੜਾ ਕਿ ਇਸ ਦੇ ਨਾਲ ਜੇਲ੍ਹ ਵਿੱਚ ਬੰਦ ਸੀ, ਉਹ ਇਹਨੂੰ ਭਜਾ ਕੇ ਲੈ ਕੇ ਗਿਆ ਉਸ ਦਾ ਚੋਰੀ ਦਾ ਮੋਟਰਸਾਈਕਲ, ਤੇ ਕਰਨ ਏਲੀਅਸ ਕਾਂਚਾ ਨੂੰ ਵੀ ਇਸ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ।
ਸਰ, ਪਹਿਲਾ ਮੁਕੱਦਮੇ ਦਰਜ ਸੀ ਇਹਨਾਂ?
ਇਹਨਾਂ ਤੇ ਅਰਸ਼ ਜਸ਼ਨਦੀਪ ਤੇ ਤਾਂ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਸੀ ਤੇ ਕਰਨ ਕਾਂਚਾ ਤੇ ਤਿੰਨ ਮੁਕੱਦਮੇ ਦਰਜ ਨੇ ਵੱਖ-ਵੱਖ ਧਾਰਾਵਾਂ ਦੇ।
ਇਹ ਜਿਹੜਾ ਸਰ ਜੇਲ੍ਹ 'ਚ ਹੀ ਇਹਨਾਂ ਦੀ ਪਲੈਨਿੰਗ ਬਣੀ ਸੀ?
ਹਾਂ, ਇਹ ਪੰਦਰਾਂ ਸੋਲਾਂ ਦਿਨ ਪਹਿਲਾਂ ਹੀ ਜਿਹੜਾ ਕਰਨ ਕਾਂਚਾ ਇਹ ਜੇਲ੍ਹ ਚੋਂ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਜੇਲ੍ਹ ਚੋਂ ਭੱਜਣ ਦੀ ਇਹਨਾਂ ਦੀ ਜਿਹੜੀ ਵਿਉਂਤ ਸੀਗੀ, ਉਹ ਜੇਲ੍ਹ 'ਚ ਹੀ ਬਣੀ ਸੀ।